ਮੁਹਿੰਮ ਸ਼ੁਰੂ ਕੀਤੀ ਗਈ ਹੈ ਜੀ ਵੋਟ।
ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ 'ਤੇ ਆਪ ਸਭ ਦਾ ਸਵਾਗਤ ਹੈ। ਸੋ ਅੱਜ ਰਾਜਾ ਵੜਿੰਗ ਜੀ ਵੱਲੋਂ ਜੋ ਕਿ ਕੁਰਾਲੀ ਦੇ ਵਿੱਚ ਵੋਟ ਚੋਰੀ ਗੱਦੀ ਚੋਰ ਮੁਹਿੰਮ ਜੋ ਕਿ ਰਾਹੁਲ ਗਾਂਧੀ ਜੀ ਵੱਲੋਂ ਚਲਾਈ ਗਈ ਹੈ, ਉਸ ਦੇ ਅਧੀਨ ਅੱਜ ਰਾਜਾ ਵੜਿੰਗ ਵੱਲੋਂ ਕੁਰਾਲੀ ਵਿ- ਵਿਖੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਅਤੇ ਫੋਰਮ ਜੋ ਕਿ ਵੰਡੇ ਗਏ, ਜਿਸ ਦੇ ਵਿੱਚ ਉਹਨਾਂ ਦੇ ਸਿਗਨੇਚਰ ਕਰਵਾਏ ਗਏ ਅਤੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਕਿ ਕਿਵੇਂ ਇਹ ਜੋ ਕਿ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਕਿਉਂ ਚਲਾਈ ਜਾ ਰਹੀ ਹੈ ਅਤੇ ਕੀ ਜੋ ਕਿ ਇਹ ਸਕੈਮ ਵੋਟ ਚੋਰੀ ਦਾ ਹੋ ਰਿਹਾ ਹੈ ਦੇਸ਼ ਭਰ ਦੇ ਵਿੱਚ। ਆਓ ਸੁਣਦੇ ਹਾਂ, ਗੱਲਬਾਤ ਕਰਦੇ ਹਾਂ ਰਾਜਾ ਵੜਿੰਗ ਜੀ ਨਾਲ।
ਦੇਖੋ ਜੀ, ਪੂਰੇ ਦੇਸ਼ ਭਰ ਦੇ ਵਿੱਚ ਬੀਜੇਪੀ ਲੋਕਤੰਤਰ ਦੀ ਹੱਤਿਆ ਕਰਕੇ, ਵੋਟਾਂ ਦੀ ਚੋਰੀ ਕਰਕੇ ਸਰਕਾਰ ਬਣਾ ਰਹੀ। ਸਾਨੂੰ ਸ਼ੱਕ ਸੀਗਾ ਔਰ ਅਸੀਂ ਖੋਜ ਕਰ ਰਹੇ ਸੀ ਤੇ ਰਾਹੁਲ ਗਾਂਧੀ ਨੇ ਤੱਥਾਂ ਦੇ ਆਧਾਰ ਤੇ ਆਪਣੀ ਡੇਢ ਘੰਟੇ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਸਾਬਤ ਕਰਤਾ ਕਿ ਜਿੰਨੇ ਰਾਜਾਂ 'ਚ ਸਰਕਾਰ ਔਰ ਕੇਂਦਰ 'ਚ ਬਣਾਈ ਆ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੋਟਾਂ ਚੋਰੀ ਕਰਕੇ ਬਣਾਈ। ਸੋ ਇਸ ਕਰਕੇ ਸਾਰੇ ਤੱਥਾਂ ਦੇ ਆਧਾਰ ਤੇ ਜੋ ਸਬੂਤ ਸਨ, ਉਹ ਪੇਸ਼ ਕੀਤੇ ਦੁਨੀਆ ਦੇ ਸਾਹਮਣੇ। ਹੁਣ ਅਸੀਂ ਸਿਗਨੇਚਰ ਅਭਿਆਨ, ਯਾਨੀ ਕਿ ਦਸਤਖਤ ਅਭਿਆਨ ਸ਼ੁਰੂ ਕੀਤਾ ਹੈ। ਹਰ ਸ਼ਹਿਰ ਚੋਂ, ਗਲੀ ਚੋਂ, ਮੁਹੱਲੇ ਚੋਂ, ਦੁਕਾਨ ਤੇ ਜਾ ਜਾ ਕੇ ਅਸੀਂ ਇਹ ਜਿਹੜੀਆਂ ਪੰਜ ਸਾਡੀਆਂ ਮੰਗਾਂ ਨੂੰ ਲੈ ਕੇ ਇਹ ਦਸਤਖਤ ਅਭਿਆਨ ਸ਼ੁਰੂ ਕਰਾ ਰਹੇ ਹਾਂ। ਸੋ ਇਸ ਕਰਕੇ ਉਸੇ ਤਹਿਤ ਮੈਂ ਉਹਦੀ ਸ਼ੁਰੂਆਤ ਕਰਾਉਣ ਲਈ ਸਿੰਬੋਲਿਕ ਰੂਪ ਦੇ ਵਿੱਚ ਅੱਜ ਇੱਥੇ ਆਇਆ ਔਰ ਇਸ ਤੋਂ ਬਾਅਦ ਲਗਾਤਾਰ ਇਹ ਦਸ ਦਿਨ ਸਿਗਨੇਚਰ ਅਭਿਆਨ ਚੱਲੇਗਾ ਔਰ ਅਸੀਂ ਇਸੇ ਤਰ੍ਹਾਂ ਫਾਰਮ ਭਰ ਕੇ ਫਿਰ ਰਾਹੁਲ ਗਾਂਧੀ ਜੀ ਕੋਲੇ ਜਮ੍ਹਾਂ ਕਰਾਵਾਂਗੇ। ਸਾਡਾ ਟੀਚਾ ਹੈਗਾ ਪੂਰੇ ਦੇਸ਼ ਭਰ ਚੋਂ ਪੰਜ ਕਰੋੜ ਦਸਤਖਤ ਕਰਾ ਕੇ ਨਿਰਵਾਚਨ ਸਦਨ, ਯਾਨੀ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਦਈਏ ਔਰ ਇਸ ਬਾਰੇ ਲੋਕਾਂ ਨੂੰ ਸੁਚੇਤ ਕਰੀਏ ਔਰ ਇਸ ਧਾਂਦਲੀ ਨੂੰ ਰੋਕਣ ਦੇ ਵਿੱਚ ਲੜਾਈ ਕਰੀਏ।
ਜੇਕਰ ਇਸ ਤਰ੍ਹਾਂ ਸੋਧ ਹੁੰਦੀ ਹੈ, ਬਿਹਾਰ ਚੋਣਾਂ ਆ ਰਹੀਆਂ, ਲੱਗਦਾ ਹੈ ਕੋਈ ਫਾਇਦਾ ਕਾਂਗਰਸ ਨੂੰ ਮਿਲੇਗਾ ਜੀ?
ਦੇਖੋ, ਸੋਧ ਤਾਂ ਹਜੇ ਕਰ ਨਹੀਂ ਦਿੱਤੀ। ਸਾਨੂੰ ਡਰ ਹੈ ਕਿ ਬਿਹਾਰ ਵੀ ਚੋਣਾਂ 'ਚ ਇਸੇ ਤਰ੍ਹਾਂ ਲੁੱਟਿਆ ਜਾਏਗਾ, ਜਿਵੇਂ ਮੱਧ ਪ੍ਰਦੇਸ਼ ਲੁੱਟਿਆ, ਮਹਾਰਾਸ਼ਟਰ ਲੁੱਟਿਆ, ਛੱਤੀਸਗੜ੍ਹ ਲੁੱਟਿਆ, ਉਵੇਂ ਸਾਨੂੰ ਡਰ ਹੈ ਇੱਥੇ ਵੀ ਲੁੱਟਿਆ ਜਾਏਗਾ। ਸੋ ਇਸੇ ਕਰਕੇ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ। ਇਹਦਾ ਲੋਕ ਕਹਿੰਦੇ ਮਸ਼ੀਨਾਂ 'ਚ ਵੀ ਗੜਬੜ ਹੈ, ਲੇਕਿਨ ਅਸੀਂ ਉਹਦੀ ਖੋਜ ਤੇ ਲੱਗੇ ਹੋਏ ਹਾਂ। ਤੱਥਾਂ ਦੇ ਆਧਾਰ ਤੇ, ਸਬੂਤਾਂ ਤੇ ਰਾਹੁਲ ਗਾਂਧੀ ਪੱਕਾ ਕੰਮ ਕਰਦਾ। ਯਕੀਨ ਤਾਂ ਸਾਨੂੰ ਪਤਾ ਤਾਂ ਸੀਗਾ ਕੋਈ ਗੜਬੜ ਹੈ, ਇਸ ਤਰ੍ਹਾਂ ਸਰਕਾਰ ਥੋੜੀ ਆ ਸਕਦੀ ਹੈ ਬਹੁਮਤ। ਸਾਰੀ ਦੁਨੀਆ ਕਹਿ ਰਹੀ ਸਾਡੀਆਂ ਸਰਕਾਰਾਂ ਬਣਨੀਆਂ, ਲੇਕਿਨ ਸਬੂਤਾਂ ਦੇ ਆਧਾਰ ਤੇ ਅਸੀਂ ਤੱਥਾਂ ਦੇ ਨਾਲ ਫਿਰ ਦੁਬਾਰਾ ਫਿਰ ਲੋਕਾਂ ਦੇ ਸਾਹਮਣੇ।
ਤਰਨ ਤਾਰਨ ਦੇ ਵਿੱਚ
ਹਜੇ ਹਾਈਡਰੋਜਨ ਬੰਬ ਜਿਹੜਾ ਰਾਹੁਲ ਗਾਂਧੀ ਕਹਿੰਦੇ ਮੈਂ ਸਿੱਟਣਾ ਹੈ।
ਤਰਨ ਤਾਰਨ ਦੇ ਵਿੱਚ ਜਿੰਨੀ ਚੋਣਾਂ ਹੋ ਰਹੀਆਂ ਹੈ ਤੇ ਅ, ਆਮ ਆਦਮੀ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਛੱਡ- ਜਿਹੜੇ ਛੱਡ ਕੇ ਗਏ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਆਪਣਾ ਉਮੀਦਵਾਰ ਐਲਾਨਿਆ।
ਮੈਂ ਤਾਂ ਇੱਕ ਹੀ ਗੱਲ ਕਹਿਣੀ ਚਾਹੁੰਦਾ, ਜਿਨ੍ਹਾਂ ਦਾ ਕਰੈਕਟਰ ਤੇ ਸਵਾਲ ਲੱਗੇ ਹਨ, ਜਿਨ੍ਹਾਂ ਲੋਕਾਂ ਦੇ, ਇਹਨਾਂ ਲੋਕਾਂ ਨੂੰ ਨਕਾਰਨਾ ਚਾਹੀਦਾ ਹੈ। ਇੱਥੋਂ ਇੱਧਰ, ਕੱਲ੍ਹ ਉੱਧਰ, ਪਰਸੋਂ ਉੱਧਰ, ਫਿਰ ਜਨਤਾ ਪਛਤਾਉਂਦੀ ਹੈ, ਕਹਿੰਦੀ ਹੈ ਕਿ ਯਾਰ ਸਾਡਾ ਇਸ ਲੀਡਰ ਨੇ ਕੁਝ ਕੀਤਾ ਨਹੀਂ। ਜਿਹਨੇ ਪਹਿਲਾਂ ਅਕਾਲੀ ਦਲ 'ਚ ਖਾਧਾ, ਹੁਣ ਉਹ ਝਾੜੂ 'ਚ ਆ ਗਿਆ, ਫਿਰ ਉਹ ਕਾਂਗਰਸ 'ਚ ਆ ਜਾਏਗਾ। ਇਹਨਾਂ ਲੋਕਾਂ ਨੂੰ ਨਕਾਰਨਾ ਚਾਹੀਦਾ ਹੈ। ਚੰਗੇ ਕਰੈਕਟਰ ਤੇ ਮੋਰਲ ਵੈਲਿਊ ਵਾਲੇ ਲੋਕਾਂ ਨੂੰ ਲੈ ਕੇ ਆਉਣਾ ਚਾਹੀਦਾ। ਦੂਜੀ ਗੱਲ, ਉਹ ਪਾਰਟੀਆਂ ਜਿਹੜੀਆਂ ਮਾੜੇ ਲੋਕਾਂ ਨੂੰ ਟਿਕਟਾਂ ਦਿੰਦੀਆਂ, ਜਾਣੀ ਕਿ ਗੈਂਗਸਟਰ ਦੀ ਮਾਂ ਨੂੰ ਟਿਕਟ ਦੇਤੀ, ਰੋਜ਼ ਕਤਲੇਆਮ ਹੋ ਰਿਹਾ ਹੈ। ਸੋ ਸੁਖਬੀਰ ਬਾਦਲ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਇਹ ਟਿਕਟ ਤੇ ਵਿਚਾਰਿਆ ਜਾਵੇ, ਵਾਪਸ ਕੀਤੀ ਜਾਵੇ। ਨਵੇਂ ਤੁਹਾਡੇ ਕੋਲੇ ਬੰਦਾ ਹੀ ਹੈ ਨਹੀਂ ਕੋਈ, ਗੈਂਗਸਟਰ ਦਾ ਪਰਿਵਾਰ ਹੀ ਬਚਿਆ ਹੈ, ਗੈਂਗਸਟਰ ਖਾ ਲਿਆ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਕਾਲੀ ਦਲ ਦਾ ਜਿਹੜਾ ਗੈਂਗਸਟਰ ਵਾਲਾ ਉਹ ਹੈ, ਉਹਦੀਆਂ ਨੋਟਾਂ ਤੋਂ ਘੱਟ ਵੋਟਾਂ ਨਿਕਲਣੀਆਂ ਚਾਹੀਦੀਆਂ, ਤਾਂ ਜੋ ਇੱਕ ਸਬੂਤ ਦਿਓ ਕਿ ਅਸੀਂ ਗੈਂਗਸਟਰਾਂ ਦੇ ਖਿਲਾਫ ਹੈ ਪੰਜਾਬ। ਲੋਕਾਂ ਨੂੰ ਡਰਾ ਡਰਾ ਕੇ ਵੋਟਾਂ ਪਵਾਈ ਜਾਂਦੇ। ਸੋ ਮੈਨੂੰ ਉਮੀਦ ਹੈ ਅਗਰ ਇਸ ਤਰ੍ਹਾਂ ਕਰਨਗੇ ਤਾਂ ਅਸੀਂ ਕਾਂਗਰਸ ਦੇ ਪਰਵਾਣੇ ਪਰਿਵਾਰ ਨੂੰ, ਪੱਕੇ ਪਰਿਵਾਰ ਨੂੰ ਟਿਕਟ ਦਿੱਤੀ ਔਰ ਮੈਨੂੰ ਉਮੀਦ ਹੈ ਕਿ ਬਹੁਤ ਚੰਗੀ ਲੜਾਈ ਲੈ ਕੇ ਅਸੀਂ ਇਹ ਚੋਣ ਜਿੱਤ ਦੇ ਨੇੜੇ ਤੱਕ ਪਹੁੰਚਾਂਗੇ।
Thank you.